ਜੇਕਰ ਤੁਸੀਂ ਸੁਬਾਹ ਉੱਠਦੇ ਹੋ, ਉੱਠ ਕੇ ਕੰਮ ਦੇ ਉੱਤੇ ਜਾਂਦੇ ਹੋ, ਕੰਮ ਤੋਂ ਵਾਪਸ ਘਰ ਆ ਜਾਂਦੇ ਹੋ, ਕੰਮ ਕਰਦੇ ਹੋ, ਪੇਮੈਂਟ ਲੈਂਦੇ ਹੋ, ਦੁਬਾਰਾ ਤੋਂ ਫਿਰ ਕੰਮ 'ਤੇ ਜਾਂਦੇ ਹੋ, ਤਾਂ ਸ਼ਾਇਦ ਭਾਵੇਂ ਜ਼ਿੰਦਗੀ ਤੁਹਾਡੀ ਔਖੀ ਹੀ ਸਹੀ, ਪਰ ਤੁਹਾਨੂੰ ਲੱਗਦਾ ਹੋਊਗਾ ਕਿ ਦੇਸ਼ ਦੇ ਵਿੱਚ ਸ਼ਾਂਤੀ ਬਹੁਤ ਆ, ਇੱਥੇ ਲੋਕਤੰਤਰ ਬਰਕਰਾਰ ਆ, ਆਜ਼ਾਦੀ ਬਰਕਰਾਰ ਹੈਗੀ ਆ। ਪਰ ਕੱਲ੍ਹ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਵਿਸ਼ਾਲ ਇਕੱਠ ਕੀਤਾ ਗਿਆ। ਇਹ ਵਿਸ਼ਾਲ ਇਕੱਠ ਇੰਡੀਆ ਅਲਾਇੰਸ ਜੋ ਕਿ ਵੱਖਰੀਆਂ ਵੱਖਰੀਆਂ ਪਾਰਟੀਆਂ ਵੱਲੋਂ ਨੌ ਮਹੀਨੇ ਪਹਿਲਾਂ ਇਕੱਤਰਿਤ ਹੋ ਕੇ ਇੱਕ ਅਲਾਇੰਸ ਬਣਾਇਆ ਸੀਗਾ, ਜਿਸ ਨੇ ਮੋਦੀ ਹਕੂਮਤ ਦੇ ਖਿਲਾਫ ਆ ਜਿਹੜੀ ਉਹ ਚੋਣ ਦੇ ਵਿੱਚ ਪਾਰਟੀਸਪੇਸ਼ਨ ਕਰਨੀ ਹੈਗੀ ਆ। ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਦੀ ਜੋ ਕਿ ਇੱਕੀ ਮਾਰਚ ਨੂੰ ਗ੍ਰਿਫਤਾਰੀ ਹੋਈ ਹੈਗੀ ਆ, ਉਸ ਦੇ ਵਿਰੋਧ ਦੇ ਵਿੱਚ ਇੰਡੀਆ ਅਲਾਇੰਸ ਤੇ ਹੋਰਨਾਂ ਪਾਰਟੀਆਂ ਨੇ ਆ ਜਿਹੜਾ ਕੱਲ੍ਹ ਦਿੱਲੀ ਵਿਖੇ ਵਿਸ਼ਾਲ ਇਕੱਠ ਕੀਤਾ ਹੈਗਾ। ਅਸੀਂ ਹੋਰ ਕੁਛ ਨਹੀਂ ਚਾਹੁੰਦੇਗੇ, ਇਸ ਵੀਡੀਓ ਬਣਾਉਣ ਦਾ ਮਕਸਦ ਸਿਰਫ ਤੇ ਸਿਰਫ ਇੰਨਾ ਕਿ ਜੋ ਉਸ ਪੰਡਾਲ ਦੇ ਵਿੱਚੋਂ ਸਟੇਜ ਤੋਂ ਖੜ੍ਹ ਕੇ ਜੋ ਜੋ ਵੀ ਉੱਥੋਂ ਭਾਸ਼ਣ ਹੋਏ ਹੈਗੇ ਆ, ਉਹਨਾਂ ਭਾਸ਼ਣਾਂ ਨੂੰ ਆ ਜਿਹੜਾ ਇੱਕ ਵਾਰੀ ਤੁਸੀਂ ਧਿਆਨ ਦੇ ਨਾਲ ਲਾਜ਼ਮੀ ਸੁਣਨਾ ਹੈਗਾ।
मेरी बात आप अच्छी तरह सुन लो। अगर हिंदुस्तान में मैच फिक्सिंग का चुनाव बीजेपी जीते और उसके बाद संविधान को उन्होंने बदला, तो इस पूरे देश में आग लगने जा रही है। जो मैंने कहा याद रखो।
ਵੈਸੇ ਇਹਨਾਂ ਸੱਜੇ ਪੱਖੀ ਪਾਰਟੀਆਂ ਨੂੰ ਹੁਣ ਹੀ ਲੱਗ ਰਿਹਾ ਹੈਗਾ ਕਿ ਦੇਸ਼ ਦੇ ਵਿੱਚ ਤਾਨਾਸ਼ਾਹੀ ਰਾਜ ਆ ਗਿਆ ਹੈਗਾ, ਦੇਸ਼ ਦੇ ਵਿੱਚ ਲੋਕਤੰਤਰ ਨੂੰ ਖਤਰਾ ਹੈਗਾ, ਦੇਸ਼ ਦੇ ਵਿੱਚ ਸਾਡੇ ਸੰਵਿਧਾਨ ਨੂੰ ਖਤਰਾ ਹੈਗਾ। ਪਰ ਇਹ ਗੱਲ ਦਾ ਜਿਹੜਾ ਰੌਲਾ ਜਿਹੜਾ ਉਹ ਲੰਬੇ ਸਮੇਂ ਤੋਂ ਖੱਬੇ ਪੱਖੀ ਪਾਰਟੀਆਂ ਜਿਹੜੀਆਂ ਉਹ ਪਾ ਰਹੀਆਂ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਵੀ ਤੁਹਾਨੂੰ ਯਾਦ ਹੋਣਾ, ਜਦੋਂ ਸੀ ਡਬਲ ਏ ਆਇਆ ਸੀਗਾ, ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ, ਉਸ ਸਮੇਂ ਵੀ ਬਹੁਤ ਸਾਰੀਆਂ ਖੱਬੇ ਪੱਖੀ ਧਿਰਾਂ ਨੇ ਆ ਜਿਹੜਾ ਇਸ ਗੱਲ ਦੇ ਵੱਲ ਇਸ਼ਾਰਾ ਕਰ ਦਿੱਤਾ ਸੀਗਾ ਕਿ ਸਾਡੇ ਦੇਸ਼ ਦਾ ਜੋ ਲੋਕਤੰਤਰੀ ਢਾਂਚਾ ਹੈਗਾ ਉਹ ਲਗਾਤਾਰ ਆ ਜਿਹੜਾ ਤਾਨਾਸ਼ਾਹ ਵੱਲ ਨੂੰ ਆ ਜਿਹੜਾ ਉਹ ਵੱਧ ਰਿਹਾ ਹੈਗਾ।
बीजेपी खास करके ये एक पॉइजन के जैसा है, आरएसएस ये पॉइजन के जैसा है। अगर आप चाहते हैं चलो भाई इसको भी हम देख लेंगे थोड़ा चाट के, क्या बोलते हैं आपके इसमें मुझे मालूम नहीं, चाट के, तो चाट के अगर विष को देखेंगे तो भी मरेंगे, विष पिएंगे तो भी मरेंगे।
ਸ਼ਾਇਦ ਤੁਹਾਨੂੰ ਇਹ ਵੀ ਲੱਗਦਾ ਹੋਵੇ ਕਿ ਤਾਨਾਸ਼ਾਹ ਦੀ ਕਈ ਵਾਰੀ ਇਹ ਹੁੰਦਾ ਹੈਗਾ ਕਿ ਪਰਿਭਾਸ਼ਾ ਨਹੀਂ ਪਤਾ ਹੁੰਦੀ ਗੀ। ਤੁਹਾਨੂੰ ਦੱਸ ਦਈਏ ਕਿ ਤਾਨਾਸ਼ਾਹ ਦਾ ਮਤਲਬ ਹੁੰਦਾ ਡੰਡੇ ਦਾ ਰਾਜ, ਵੀ ਮਤਲਬ ਡਿਕਟੇਟਰਸ਼ਿਪ, ਧੱਕੇਸ਼ਾਹੀ, ਮਤਲਬ ਧੱਕੇਸ਼ਾਹੀ ਦਾ ਰਾਜ ਹੈਗਾ।
लेकिन इतना मैं कहूंगा कि लोकतंत्र खतरे में है, देश का लोकतंत्र खतरे में है। इनको ये लगता है कि ऐसे हम चला लेंगे, डंडे से चला लेंगे। ये देश किसी के बाप की जागीर नहीं है।
ਪਿਛਲੇ ਦਿਨੀ ਇੱਕੀ ਮਾਰਚ ਨੂੰ ਜਦੋਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ, ਤਾਂ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੰਤਰੀ ਸੀ, ਸੰਤਰੀ ਸੀ, ਉਹਨਾਂ ਨੂੰ ਲੱਗਿਆ ਕਿ ਹੁਣ ਵਾਕਾ ਹੀ ਆ ਜਿਹੜਾ ਦੇਸ਼ ਦੇ ਵਿੱਚ ਲੋਕਤੰਤਰ ਨਹੀਂ ਬਚਿਆ ਗਾ। ਇਸੇ ਕਰਕੇ ਉਹਨਾਂ ਨੇ ਦਿੱਲੀ ਵੱਲ ਨੂੰ ਵਹੀਰਾਂ ਕੱਤੀਆਂ ਤੇ ਇੰਡੀਆ ਦਾ ਅਲਾਇੰਸ ਵੀ ਆ ਜਿਹੜਾ, ਉਹਨਾਂ ਨੇ ਕੱਲ੍ਹ ਵਿਸ਼ਾਲ ਰੈਲੀ ਕੀਤੀ। ਉਸ ਰੈਲੀ ਦੇ ਵਿੱਚ ਵੱਖਰੇ ਵੱਖਰੇ ਨੇਤਾਵਾਂ ਦੇ ਆ ਜਿਹੜੇ ਭਾਸ਼ਣ ਆ ਜਿਹੜੇ, ਉਹਨਾਂ ਨੂੰ ਸਾਨੂੰ ਗੌਰ ਦੇ ਨਾਲ ਸੁਣਨਾ ਚਾਹੀਦਾ ਤੇ ਉਹਨਾਂ ਦੇ ਉੱਤੇ ਵਿਚਾਰ ਆ ਜਿਹੜੀ ਉਹ ਕਰ ਲੈਣੀ ਚਾਹੀਦੀ ਆ।
क्या समझते हैं ये? इसको भी अंदर कर दो, इसको भी अंदर कर दो, जो अस्पताल बनाता उसको अंदर कर दो, जो स्कूल बनाता उसको अंदर कर दो, कांग्रेस पार्टी के खाते फ्रीज कर दो, किसी के नेता फ्रीज कर दो, ऐसे जीत लोगे? हम वो पत्ते नहीं हैं, हम वो पत्ते नहीं हैं जो शाख से टूट कर गिर जाएंगे। आंधियों को कह दो अपनी औकात में रहें। समझते क्या है ये? अरविंद केजरीवाल को अंदर कर दो, हेमंत सोरेन को अंदर कर दो, इसके घर ईडी भेज दो, इसके घर इसकी एमपीशिप कैंसिल कर दो, इसका घर छीन लो। अरे मालिक तुम हो, इन घरों के मालिक तुम हो, इन घरों की मालिक एक सौ चालीस करोड़ जनता है।
ਤੁਸੀਂ ਇਹ ਮਤ ਨਾ ਬਣਾ ਲਓ ਇਸ ਵੀਡੀਓ ਤੋਂ ਕਿ ਕਿਤੇ ਅਸੀਂ ਇਹ ਕਹਿ ਰਹੇ ਹਾਂ ਕਿ ਤੁਹਾਨੂੰ ਇਹਨਾਂ ਨੂੰ ਵੋਟ ਪਾ ਕੇ ਸਪੋਰਟ ਕਰਨੀ ਚਾਹੀਦੀ ਆ, ਪਰ ਭਾਸ਼ਣ ਤੇ ਉਹਨਾਂ ਦੇ ਵਿੱਚ ਕਿਹਾ ਕੀ ਗਿਆ ਹੈਗਾ, ਕਿਉਂਕਿ ਬਹੁਤ ਵੱਡੇ ਖਤਰੇ ਦੀ ਗੱਲ ਹੈਗੀ ਆ, ਉਹਨਾਂ ਨੂੰ ਆ ਜਿਹੜਾ ਉਹ ਲਾਜ਼ਮੀ ਸੁਣ ਲਿਓ ਜੀ। ਇਸ ਰੈਲੀ ਦੇ ਵਿੱਚ ਵੱਡੇ ਚਿਹਰੇ ਕਾਂਗਰਸ ਮੁਖੀ ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਵਾਡਰਾ, ਪੀਡੀਪੀ ਮੁਖੀ ਮਹਿਬੂਬਾ ਮੁਫਤੀ, ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਊਧਵ ਠਾਕਰੇ, ਸ਼ਿਵ ਸੈਨਾ ਐਮਪੀ ਸੰਜੇ ਰਾਉਤ, ਇਸ ਤੋਂ ਇਲਾਵਾ ਅਰਵਿੰਦ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਅਤੇ ਹੇਮੰਤ ਸੋਰੇਨ ਜੋ ਕਿ ਸਾਬਕਾ ਮੁੱਖ ਮੰਤਰੀ ਆ, ਉਹ ਵੀ ਜੇਲ੍ਹ ਦੇ ਵਿੱਚ ਆ, ਉਹਨਾਂ ਦੀ ਪਤਨੀ ਕਲਪਨਾ ਸੋਰੇਨ ਨੇ ਵੀ ਆ ਜਿਹੜੀ ਵਿਸ਼ੇਸ਼ ਤੌਰ ਦੇ ਉੱਤੇ ਸ਼ਿਰਕਤ ਕੀਤੀ।
मैं भारत की पचास फीसदी महिला आबादी एवं नौ फीसदी आदिवासी समाज के आवाज के रूप में आप सभी के समक्ष खड़ी हूँ। आज अपनी बात कहने के पूर्व मैं बाबा तिलका मांझी, बिरसा मुंडा, सिद्धू कान्हू, फूलो झानो, खंडा भील जैसे वीर वीरांगनाओं को नमन करती हूँ। हम आदिवासियों की कहानी लंबे संघर्षों एवं कुर्बानियों की कहानी है और हमें अपने महापुरुषों एवं वीरांगनाओं पर गर्व है, क्योंकि हमारे इतिहास, आदिवासी इतिहास शताब्दियों के प्रतिशोध, संघर्ष की आग से तपा हुआ, खून से लिखा हुआ इतिहास है, जिसे हमें सारे आदिवासियों पर गर्व है।
ਇਹ ਸਾਰਿਆਂ ਦਾ ਇਸ ਗੱਲ ਦੇ ਉੱਤੇ ਜ਼ੋਰ ਸੀਗਾ ਕਿ ਮੋਦੀ ਸਰਕਾਰ ਜੋ ਲਗਾਤਾਰ ਆਪਣੇ ਫਾਸ਼ੀਵਾਦੀ ਏਜੰਡੇ ਦੇ ਤਹਿਤ ਅੱਗੇ ਵਧ ਰਹੀ ਹੈਗੀ ਆ, ਲਗਾਤਾਰ ਸਾਰੀਆਂ ਦੀਆਂ ਸਾਰੀਆਂ ਏਜੰਸੀਆਂ ਨੂੰ ਆ ਜਿਹੜਾ ਇਹਨਾਂ ਨੇ ਆਪਦੇ ਕਲੇਵੇ ਦੇ ਵਿੱਚ ਲਿਆ ਹੋਇਆ। ਪਿਛਲੇ ਦਿਨੀ ਈਡੀ ਦਾ ਜੋ ਵਰਤੋਂ ਕੀਤੀ ਜਾ ਰਹੀ ਹੈਗੀ ਆ, ਲਗਾਤਾਰ ਵਿਰੋਧੀ ਧਿਰ ਨੂੰ ਦਬਾਉਣ ਦੇ ਲਈ ਆ ਜਿਹੜੀ ਜਿਸ ਤਰੀਕੇ ਨਾਲ ਈਡੀ ਦੀ ਵਰਤੋਂ ਕੀਤੀ ਜਾ ਰਹੀ ਹੈ, ਇਹਨਾਂ ਨੇ ਆਪਣੇ ਭਾਸ਼ਣਾਂ ਦੇ ਵਿੱਚ ਵਿਸਥਾਰ ਸਹਿਤ ਆ ਜਿਹੜੀ ਉਹ ਚਰਚਾ ਕੀਤੀ ਹੈਗੀ ਆ।